Jump, hurdle. ਮੈਂ ਸਾਰੀਆਂ ਰੇਸਾਂ ਦੌੜਦਾ ਸੀ, 5000 ਮੀਟਰ ਤੋਂ ਲੈ ਕੇ ਸਾਰੀਆਂ। ਹਾਲਾਂਕਿ ਥਰੋ ਵਗੈਰਾ ਵੀ ਮੈਂ ਕਰ ਲੈਂਦਾ, ਜਾਂ ਜੈਵਲਿਨ ਵਗੈਰਾ ਮੈਂ ਚੰਗਾ ਸਿੱਟ ਲੈਂਦਾ ਬਾਕੀਆਂ ਨਾਲੋਂ। ਸ਼ਾਮ ਨੂੰ ਮੈਂ ਡਿਊਟੀ ਕਰਕੇ ਆਪਣੇ ਪੁਲਿਸ ਲਾਈਨ ਚਲੇ ਜਾਂਦਾ ਸੀ, ਉੱਥੇ ਦੌੜਦਾ ਸੀ, ਫੁੱਟਬਾਲ ਵਾਲਿਆਂ 'ਚ ਵੜ ਜਾਂਦਾ ਸੀ, ਜੰਪ ਕਰਦਾ ਸੀ, ਖੇਡ ਕੇ ਆ ਜਾਂਦਾ ਸੀ, ਰਾਤ ਨੂੰ ਰੋਟੀ ਖਾ ਕੇ ਆ ਜਾਂਦਾ ਸੀ। ਆਦਮੀ ਨੂੰ ਇਹ ਇਕੱਲਾ ਦੌੜਾਂ ਹੀ ਨਹੀਂ ਹੈ, ਨਾਲ ਖਾਣ ਨੂੰ ਵੀ ਮਿਲਣਾ ਚਾਹੀਦਾ ਘਰੋਂ। ਉਹ ਘਰ ਵਾਲੀ ਜਿਹੜੀ ਆ, ਉਹ ਸਬਜ਼ੀ ਬਣਾਉਂਦੀ ਆ, ਮੇਨ ਚੀਜ਼ ਤਾਂ ਸਬਜ਼ੀ ਹੈ। ਉਹ ਕਹਿੰਦੇ ਜੀ ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਲੈਟਰਨ ਚਿਕਨਾਈ ਜਿਹੜੀ ਨਿਕਲਦੀ ਆ ਉਹ ਇਸ ਕਰਕੇ ਜੰਮ ਜਾਂਦੀ ਆ, ਉਹ ਹੋ ਜਾਂਦਾ। ਅਤੇ ਮੈਂ 4 ਕੁ ਮਹੀਨੇ ਦਵਾ ਖਾਧੀ, ਮੈਂ ਛੱਡਤੀ। ਮੈਂ ਕਿਹਾ ਕੁਛ ਨਹੀਂ, 75 ਅਤੇ 80 ਤੱਕ ਤਾਂ ਮੈਨੂੰ ਕੋਈ ਫਰਕ ਨਹੀਂ ਪਿਆ। 96 ਸਾਲ ਦੀ ਉਮਰ 'ਚ ਲਾਸਟ ਮੈਂ ਮਿਲਿਆ ਮੈਨੂੰ, ਅਤੇ ਮੈਂ ਕਿਹਾ ਕੀ ਖਾਣਾ? ਕਹਿੰਦਾ ਸਭ ਕੁਛ। ਮੈਂ ਕਿਹਾ ਕੀ ਕਰਦਾ? ਕਹਿੰਦਾ 3B ਬਣਦਾ, 3.75 ਕਿਲੋਮੀਟਰ ਗੁਰਦੁਆਰਾ ਸਾਹਿਬ ਦਾ ਚੱਕਰ ਮਾਰਦਾ ਮੈਂ ਉੱਠ ਕੇ ਸਵੇਰ ਨੂੰ।
ਨੌਜਵਾਨਾਂ ਨਾਲ ਵੀ ਕਦੇ ਪੇਚਾ ਫਸਿਆ ਕਿਸੇ ਗੱਲ ਵਿੱਚ?
ਫਸਦਾ ਰਹਿੰਦਾ, ਨੌਜਵਾਨ ਤਾਂ ਢਿੱਲੇ ਆ, ਉਹ ਚੀਜ਼ ਹਰੇਕ ਆਦਮੀ ਮਿਹਨਤ ਨਹੀਂ ਕਰਦਾ। ਮੈਂ ਤਾਂ ਜ਼ਿਆਦਾਤਰ ਸਬਜ਼ੀਆਂ ਹੀ ਖਾਂਦਾ, ਹੋਰ ਮੈਂ ਦਾਲਾਂ ਦੂਲਾਂ ਬਹੁਤ ਘੱਟ ਖਾਂਦਾ, ਅਤੇ ਇਸ ਕਰਕੇ ਪੇਟ ਦਾ ਧਿਆਨ ਹਮੇਸ਼ਾ ਰੱਖਣਾ ਪੈਂਦਾ, ਮੈਨੂੰ ਕੀ ਸੂਟ ਕਰਦਾ। 27 ਸਾਲ ਤੱਕ ਮੈਨੂੰ ਕੋਈ ਪ੍ਰਮੋਸ਼ਨ ਨਹੀਂ ਮਿਲਿਆ, ਕਿਉਂਕਿ ਅਫਸਰਾਂ ਨਾਲ ਝਗੜਾ ਹੁੰਦਾ ਸੀ। ਉਹ ਕਹਿੰਦੇ ਆਹ ਕੰਮ ਹੋਊਗਾ, ਮੈਂ ਕਹਿੰਦਾ ਸਰ ਨਹੀਂ ਹੋਣਾ, ਕਿ ਉਹ ਬੜਾ ਸਾਰਾ ਐਕਸੀਡੈਂਟ ਹੋਇਆ, ਉਹ ਸਾਡੇ ਬੰਦੇ ਨੇ ਹੀ ਮਰੇ ਆ, ਉਹਦੇ ਕਾਰਨ ਹੀ ਹੈ।
Pro Punjab TV ਦੇਖ ਰਹੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਸਾਡੇ ਨਾਲ ਅੱਜ ਇੱਕ ਬਜ਼ੁਰਗ ਮੌਜੂਦ ਨੇ, ਰੇਲਵੇ ਵਿੱਚੋਂ ਰਿਟਾਇਰਡ ਨੇ ਤੇ ਉਮਰ ਤਕਰੀਬਨ 84 ਤੋਂ ਪਲੱਸ ਹੋ ਚੁੱਕੀ ਆ ਤੇ ਦੌੜ ਦੇ ਵਿੱਚ ਧੂੜਾਂ ਪਾਉਂਦੇ। ਜਿਸ ਤਰ੍ਹਾਂ ਰੇਲ ਦੇ ਵਿੱਚ ਇਹਨਾਂ ਨੇ ਜਿਹੜੇ ਆ ਨੌਕਰੀ ਕੀਤੀ ਆ, ਰੇਲ ਗੱਡੀ ਦੀਆਂ ਧੂੜਾਂ ਪਵਾਈਆਂ, ਉਸੇ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਵੀ ਇਹਨਾਂ ਨੇ ਜਿਹੜਾ ਅੱਗੇ ਲਾ ਲਿਆ ਆ ਤੇ ਕਾਫੀ ਸਾਰੀਆਂ ਮੁਸ਼ਕਲਾਂ ਦੇਖੀਆਂ ਤੇ ਅੱਜ ਇਸ ਟਰੈਕ ਦੇ ਉੱਤੇ ਫਿਰ ਇੱਕ ਵਾਰ ਦੌੜਨ ਆਏ ਆ। ਪਿੱਛੇ ਟਰੈਕ ਤੁਸੀਂ ਦੇਖ ਰਹੇ ਹੋ, ਇਸ ਟਰੈਕ ਦੇ ਉੱਤੇ ਫਿਰ ਇੱਕ ਵਾਰ ਜਿਹੜੇ ਆ ਧੱਕ ਪਾਉਣ ਆਏ ਨੇ ਬਜ਼ੁਰਗ। ਸਰ, ਸਭ ਤੋਂ ਪਹਿਲਾਂ ਸਵਾਗਤ ਆ ਸਾਡੇ ਚੈਨਲ ਉੱਤੇ ਜੀ।
ਹਾਂਜੀ।
ਸਰ, ਸਭ ਤੋਂ ਪਹਿਲਾਂ ਕਿ 84 85 ਸਾਲ ਦੀ ਉਮਰ ਹੋ ਗਈ ਆ, ਅੱਜ ਵੀ ਸ਼ੌਂਕ ਆ ਦੌੜਾਂ ਦਾ, ਅੱਜ ਵੀ ਟਰੈਕ ਨੂੰ ਦੇ ਉੱਤੇ ਤੁਸੀਂ ਦੌੜਦੇ ਹੋ?
ਮੈਂ ਹੁਣ ਤਾਂ ਲਗਾਤਾਰ ਹੁਣ ਘੱਟ ਕਰ ਦਿੱਤਾ ਵੈਸੇ। ਪਹਿਲਾਂ ਮੈਂ ਸਾਰੀਆਂ ਰੇਸਾਂ ਦੌੜਦਾ ਸੀ, 5000 ਮੀਟਰ ਤੋਂ ਲੈ ਕੇ ਸਾਰੀਆਂ। ਹਾਲਾਂਕਿ ਥਰੋ ਵਗੈਰਾ ਵੀ ਮੈਂ ਕਰ ਲੈਂਦਾ, ਜਾਂ ਜੈਵਲਿਨ ਵਗੈਰਾ ਮੈਂ ਚੰਗਾ ਸਿੱਟ ਲੈਂਦਾ ਬਾਕੀਆਂ ਨਾਲੋਂ। Punjab ਤਾਂ ਪਲੇਸ ਫੇਰ ਵੀ ਲਿਆ ਦਊਂਗਾ ਪਹਿਲੀ ਦੂਜੀ। ਅਤੇ ਬਾਕੀ ਜੰਪ ਕਰਦਾ, ਜੰਪ, ਹਰਡਲ, ਸਭ ਤਰ੍ਹਾਂ ਦੀਆਂ ਰੇਸਾਂ, ਜੋ ਮਰਜ਼ੀ ਰੇਸ ਕਰਾ ਲਓ।
ਜੀ ਅੰਕਲ, ਜਿਹੜੇ ਰੇਲ ਦੇ ਵਿੱਚ ਨੌਕਰੀ ਕਰਦੇ ਆ, ਮੇਰੇ ਹਿਸਾਬ ਨਾਲ ਕਿ ਉਹਨਾਂ ਕੋਲ ਸਮੇਂ ਦੀ ਮਤਲਬ ਇੱਕ ਨਿਸ਼ਚਿਤ ਸਮਾਂ ਨਹੀਂ ਹੁੰਦਾ, ਕਦੇ ਕਿਤੇ ਜਾਣਾ, ਕਦੇ ਕਿਤੇ ਜਾਣਾ, ਤਾਂ ਤੁਹਾਡਾ ਇੰਟਰਸਟ ਕਿਵੇਂ ਬਣ ਗਿਆ ਕਿ ਰਨਿੰਗ ਵੱਲ ਆਉਣਾ ਜਾਂ ਖੇਡਾਂ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਣਾ ਜੀ?
ਮੈਂ ਵੈਸੇ ਬਚਪਨ 'ਚ ਤਾਂ ਇਹ ਆ ਕਿ ਪਿੰਡਾਂ 'ਚ ਜੰਪ ਕਰਦੇ ਹੁੰਦੇ ਸੀ ਬਰਸਾਤ ਨੂੰ, ਅਤੇ ਉਹ ਕਰਦਾ ਰਿਹਾ ਮੈਂ, ਅਤੇ ਮੈਂ ਚੰਗਾ ਕਰਦਾ ਹੁੰਦਾ ਸੀ। ਸਕੂਲ ਵਿੱਚ ਮੈਂ ਕੁਛ ਕੀਤਾ ਨਹੀਂ ਹੈਗਾ, ਅਤੇ ਮੈਂ ਕਿਉਂ ਕਹਾਂ, 10ਵੀਂ ਪਾਸ ਕਰਕੇ ਮੈਂ ਤਾਂ ਰੇਲਵੇ 'ਚ ਭਰਤੀ ਹੋ ਗਿਆ ਸੀ। ਸੰਨ 65 ਵਿੱਚ ਮੇਰੀ ਪੋਸਟਿੰਗ ਉੱਥੇ ਪਲਵਲ ਹੋਈ। ਉੱਥੇ ਪਿੱਛੇ ਕਾਲਜ ਸੀ, ਇੱਕ ਡਾਲ ਚੰਦ ਕਰਕੇ ਗੁੱਜਰ ਸਾ ਮੁੰਡਾ, ਉਹ ਜੰਪ ਕਰਦਾ ਹੁੰਦਾ ਸੀ। ਮੈਂ ਉੱਥੇ ਪਹਿਲਾਂ ਤਾਂ ਉਹਦੇ ਕੋਲ ਨਾਲ jump, high long jump, high jump ਉੱਥੇ ਸਿੱਖਿਆ। ਉਹ ਤੋਂ ਬਾਅਦ ਫਿਰ ਮੈਂ ਗਿਆ ਤੁਹਾਡੇ ਧੌਲਪੁਰ। ਧੌਲਪੁਰ ਮੈਂ 1.5 ਕੁ ਸਾਲ ਰਿਹਾ। ਉੱਥੇ ਰੇਲਵੇ ਨੇ ਦੌੜਾਂ ਦੂੜਾਂ ਕਰਾਈਆਂ, ਮੈਂ ਉਹ ਸਾਰੇ ਬੀਟ ਕਰ ਦਿੱਤੇ। ਫਿਰ ਉਹਦੇ ਬਾਅਦ ਇਹ ਝਾਂਸੀ ਗਿਆ ਸੰਨ 66 67 'ਚ। ਉੱਥੇ ਉਹਨਾਂ ਨੇ ਜੰਪ ਕਰਦਾ ਸੀ ਮੈਂ ਮੇਨ, ਅਤੇ ਚੌਂ ਜ਼ਿਲ੍ਹਿਆਂ 'ਚੋਂ ਵੀ ਫਸਟ ਆਇਆ ਸੀ ਮੈਂ। ਅਤੇ ਹੁਣ ਇਹ ਰੇਲਵੇ ਨੇ ਪਿਛਲੇ ਸਾਲ 75ਵਾਂ 15 ਅਗਸਤ ਮਨਾਇਆ। ਉਹਨੇ ਕਿਹਾ ਥਾ ਜਿਹੜੇ ਐਥਲੈਟਿਕ ਦੀ ਕਰਦੇ ਆ, ਜਿਹਨੇ ਮੱਲਾਂ ਮਾਰੀਆਂ ਹੁਣ ਉਹ ਦਿਓ ਰਿਕਾਰਡ। ਮੈਂ ਉਹ ਸਾਰੇ ਰਿਕਾਰਡ ਦਿੱਤੇ, 5000 ਮੀਟਰ ਦੇ, ਇਹ 75 ਪਲੱਸ ਦੇ ਉੱਪਰਲੇ, 5000 ਮੀਟਰ ਦੇ, ਉਹ ਤੁਹਾਡੇ 1500 ਦੇ, 800 ਦੇ, ਇਹ ਹਾਰਡਲ, ਲੌਂਗ ਜੰਪ, ਇਹ ਸਾਰੇ ਮੈਂ ਰਿਕਾਰਡ ਦਿੱਤੇ। ਉਹ ਭੇਜੇ ਉਹਨਾਂ ਨੂੰ ਸਰਟੀਫਿਕੇਟ ਜਿਹੜੇ ਮੇਰੇ ਕੋਲ ਹੁਣ ਹੈਗੇ ਸੀਗੇ। ਮੈਂ ਸਾਰੇ ਫਸਟ ਪ੍ਰਾਈਜ਼ ਸੀ।
ਅੱਛਾ, ਸ਼ੁਰੂਆਤ ਤੁਸੀਂ ਕਿੱਥੋਂ ਕੀਤੀ ਆਪਣੀ ਦੌੜਾਂ ਦੀ? ਕਿਵੇਂ ਉਹ ਸ਼ੁਰੂਆਤ ਹੋਈ, ਕੀ ਕੀ ਮੁਸ਼ਕਲਾਂ ਜਿਹੜੀਆਂ ਆਈਆਂ, ਜਾਂ ਜਿੱਦਾਂ ਕਈ ਵਾਰ ਨੌਜਵਾਨ ਕਹਿੰਦੇ ਬਾਪੂ ਨੂੰ ਕਿੱਥੇ ਜਵਾਨੀ ਆ ਗਈ, ਦੌੜਨ ਲੱਗ ਪਿਆ ਜੀ ਹੁਣ?
ਨਹੀਂ, ਉਹ ਮੈਂ ਜਿਸ ਵੇਲੇ ਉੱਥੋਂ ਰਿਟਾਇਰ ਹੋ ਕੇ ਆਇਆ, ਐਕਚੁਅਲੀ ਮੈਂ ਪਹਿਲਾਂ ਮਥੁਰਾ 'ਚ ਮੈਂ 12-14 ਸਾਲ ਜਿਹੜੀ ਲਾਸਟ ਵਾਲੀ ਡਿਊਟੀ 8 ਤੋਂ 4 ਹੀ ਕੀਤੀ ਹੈ। ਕੋਈ 27 ਸਾਲ ਤੱਕ ਮੈਨੂੰ ਕੋਈ ਪ੍ਰਮੋਸ਼ਨ ਨਹੀਂ ਮਿਲਿਆ, ਕਿਉਂਕਿ ਅਫਸਰਾਂ ਨਾਲ ਝਗੜਾ ਹੁੰਦਾ ਸੀ। ਉਹ ਕਹਿੰਦੇ ਆਹ ਕੰਮ ਹੋਊਗਾ, ਮੈਂ ਕਹਿੰਦਾ ਸਰ ਨਹੀਂ ਹੋਣਾ, ਕਿ ਉਹ ਬੜਾ ਸਾਰਾ ਐਕਸੀਡੈਂਟ ਹੋਇਆ, ਉਹ ਸਾਡੇ ਬੰਦੇ ਨਹੀਂ ਮਰੇ, ਉਹਦੇ ਕਾਰਨ ਹੀ ਹੈ। ਅਤੇ ਮੈਂ ਮਨਾ ਕਰ ਦਿੰਦਾ ਸੀ ਇਹ ਕੰਮ ਨਹੀਂ ਹੋਊਗਾ। ਜਿਹੜਾ ਮੈਂ ਅੱਖੀਂ ਮੇਰੇ ਸਾਹਮਣੇ ਜਿਹੜੀ ਗੱਲ ਹੋਊਗੀ, ਮੇਰਾ ਮਨ ਕਹਿੰਦਾ, ਅੰਦਰੋਂ ਮਨ ਕਹਿੰਦਾ, ਮੈਂ ਉਹੀ ਕੰਮ ਕਰਦਾ। ਨਹੀਂ, ਮੈਂ ਨਹੀਂ ਕੀਤਾ। ਉਹ ਕਹਿੰਦਾ, ਮੈਂ ਕਿਹਾ ਨਹੀਂ ਹੋਊਗਾ ਤਾਂ ਨਹੀਂ ਹੋਊਗਾ।
ਪ੍ਰਮੋਸ਼ਨ ਛੱਡਤੀ ਮਤਲਬ ਇਸ 'ਚ।
ਪ੍ਰਮੋਸ਼ਨ ਛੱਡ ਦਿੱਤੀ ਮੈਂ। ਉਹ ਇਹਨਾਂ ਦੇ, ਮੈਂ ਕਿਸੇ ਦੇ ਹੱਥ ਜੋੜ ਕੇ ਨਹੀਂ ਕੀਤਾ। ਮੈਂ ਰਿਟਨ ਟੈਸਟ ਪਾਸ ਸੀ, ਬਾਅਦ ਬਾਅਦ 'ਚ ਮੈਨੂੰ ਫੇਲ ਕੀਤਾ। ਜਿਸ ਆਦਮੀ ਨੇ ਕੌਨਫੀਡੈਂਸ ਉਸ ਆਦਮੀ ਨੇ ਲਿਖੀ ਜਿਹੜਾ ਮੇਰੇ ਜਿਹਦੇ ਕੋਲ ਮੈਂ ਕੰਮ ਹੀ ਨਹੀਂ ਕਰਦਾ, ਮੈਂ not fit for promotion ਲਿਖ ਦਿੱਤਾ। ਉਹ ਸਾਰਾ ਰਿਕਾਰਡ ਖਰਾਬ ਕੀਤਾ ਐਸਾ।
ਰਿਕਾਰਡ ਹੁੰਦਾ ਹੀ ਸਾ ਖਰਾਬ। ਉਹ ਐਂ ਕਹਿੰਦੇ ਸੀ, ਐਂ ਕਹਿੰਦੇ ਸੀ, ਮੈਂ ਕਿਹਾ ਇਹ ਨਹੀਂ ਹੋ ਸਕਦਾ। ਉਹਦਾ ਨਤੀਜਾ ਹੋਇਆ, ਮੈਂ ਉੱਥੇ ਰਿਟਨ ਤੇ ਵਾਈਵਾ 'ਚ ਗਿਆ ਤੇ ਉਹਨਾਂ ਨੇ ਮੈਨੂੰ ਫੇਲ ਕਰ ਦਿੱਤਾ, ਕਹਿੰਦੇ ਰਿਕਾਰਡ ਖਰਾਬ ਹੈ। ਮੈਂ ਕਿਹਾ ਰਿਕਾਰਡ ਖਰਾਬ ਹੈ, ਇਹਦਾ ਮੇਰਾ ਰਿਕਾਰਡ ਝੂਠਾ ਸਾ ਸਾਰਾ, ਮਗਰੋਂ ਸਾਰੇ ਪੈਸੇ ਵੀ ਮਿਲ ਗਏ ਤੇ ਉਸ ਵੇਲੇ ਤਾਂ ਫੇਲ ਕਰ ਦਿੱਤਾ। ਮੈਂ ਸੁਪਰੀਮ ਕੋਰਟ ਕੇਸ ਕਰ ਦਿੱਤਾ ਸੀ, ਲੋਅਰ ਕੋਰਟ ਤੋਂ ਸੁਪਰੀਮ ਕੋਰਟ ਤੱਕ ਗਿਆ ਮੈਂ। ਉਹ ਦੂਸਰਾ ਉਹ ਕਹਿੰਦਾ ਕਿ ਜਗਨਨਾਥ ਸ਼ਾਸਤਰੀ ਕਹਿੰਦਾ ਦੁਬਾਰਾ ਟੈਸਟ ਵਿੱਚ ਬੈਠ ਜਾਓ, ਮੈਂ ਕੁਛ ਨਹੀਂ ਦੇਣਾ। ਐਕਚੁਅਲੀ ਕਿਹਾ ਜਿਸ ਕੰਮ ਮੈਂ ਕਰਦਾ ਕਿ 13 ਸਾਲ ਹੋ ਕੰਮ ਕਰਦੇ ਨੂੰ ਹੋ ਗਿਆ, ਉਹ 'ਚ ਵੀ ਫੇਲ ਕਰ ਦਿੱਤਾ। ਉਹੀ ਕੰਮ ਨਹੀਂ ਜਾਣਦਾ ਆਦਮੀ, ਬਾਕੀ ਦਾ ਪ੍ਰਮੋਸ਼ਨ ਮੈਂ ਰਿਟਨ ਟੈਸਟ ਉਧਰ ਸਿਲੈਕਸ਼ਨ ਪੋਸਟ ਪਾਸ ਹੈ, ਉਹ 'ਚ ਵੀ ਉਸ ਵੀ ਫੇਲ। ਉਹ ਜਿਹਦਾ ਨਤੀਜਾ ਹੋਇਆ ਕਿ ਦੁਬਾਰਾ ਬੈਠੋ ਬੋਲੇ, ਮੈਂ ਕਿਹਾ ਮੈਂ ਨਹੀਂ ਬੈਠਦਾ ਹੁਣ। ਮੈਂ ਹਾਂ, ਮੈਂ 12 14 ਸਾਲ ਜਿਹੜੀ ਲਾਸਟ ਬਾਅਦ ਡਿਊਟੀ ਹੈ, 8 ਤੋਂ 4 ਹੀ ਕੀਤੀ ਹੈ।
ਤੁਸੀਂ ਵੀ ਅੜ ਗਏ ਬਾਪੂ ਹੈਂ ਫਿਰ?
ਸ਼ਾਮ ਨੂੰ ਮੈਂ ਡਿਊਟੀ ਕਰਕੇ ਆਪਣੇ ਪੁਲਿਸ ਲਾਈਨ ਚਲੇ ਜਾਂਦਾ ਸੀ, ਉੱਥੇ ਦੌੜਦਾ ਸੀ, ਫੁੱਟਬਾਲ ਵਾਲਿਆਂ 'ਚ ਵੜ ਜਾਂਦਾ ਸੀ, ਜੰਪ ਕਰਦਾ ਸੀ, ਖੇਡ ਕੇ ਆ ਜਾਂਦਾ ਸੀ, ਰਾਤ ਨੂੰ ਰੋਟੀ ਖਾ ਕੇ ਸੌਂ ਜਾਂਦਾ ਸੀ। ਉਹਦਾ ਨਤੀਜਾ ਇਹ ਆ ਕਿ ਮੈਨੂੰ ਅੱਜ ਬੈਨੀਫਿਟ ਇਹ ਮਿਲਿਆ। ਮੇਰਾ ਦੋਸਤ ਆ, ਉਹ ਉਹਨੂੰ 1-2 ਸਾਲ ਛੋਟਾ ਸਾ, ਉਹ ਅਫੀਮ ਵਾਲੇ ਮਹਿਕਮੇ 'ਚ ਸਿਲੈਕਟ ਹੋ ਗਿਆ ਸੀਗਾ। ਉਹ ਇੱਥੋਂ ਸੁਪਰਡੈਂਟ ਇੱਥੋਂ ਰੈਵਨਿਊ ਡਿਪਾਰਟਮੈਂਟ ਤੋਂ ਰਿਟਾਇਰ ਹੋਇਆ। ਇਹ ਹੁਣ ਤੁਸੀਂ ਦੇਖ ਲਓ ਕਿ ਮੈਂ ਕਿੱਥੇ ਤਾਂ ਉਹ ਕਿੱਥੇ। ਮੈਂ ਕਲਾਸ 3 ਦਾ ਕਲਾਸ 3 'ਚ ਹੀ ਰਿਹਾ ਲਾਸਟ ਤੱਕ। ਉਹਦਾ ਨਤੀਜਾ ਇਹ ਆ ਕਿ ਮੈਂ ਹੁਣ ਤੱਕ ਚੱਲ ਰਿਹਾ। ਮੈਂ ਆ ਕੇ ਆਇਆ ਇੱਥੇ ਰਿਟਾਇਰ ਹੋ ਕੇ, ਤਾਂ ਇੱਥੇ ਤੁਸੀਂ ਦੇਖ ਲਓ ਆ ਗਰਾਊਂਡ ਸੀ, ਉੱਥੋਂ 2000 'ਚ ਮਕਾਨ ਲਿਆ ਮੈਂ 3B2 'ਚ, ਅਤੇ ਉੱਥੋਂ ਘਰ ਜਾ ਰਿਹਾ ਸੀ ਤਾਂ ਇੱਕ ਬੰਦਾ ਕਹਿੰਦਾ ਮੈਨੂੰ, ਉਹ ਕਿੱਥੇ ਮੂੰਹ ਚੱਕਿਆ? ਮੈਂ ਕਿਹਾ ਕੀ ਗੱਲ ਹੈ? ਕਹਿੰਦਾ ਸਾਡੀ ਗਰਾਊਂਡ ਹੈ। ਮੈਂ ਕਿਹਾ ਮੈਂ ਵੀ ਆਇਆ ਕਰੂੰਗਾ। 2000 ਤੋਂ ਮੈਂ ਲਗਾਤਾਰ ਆ ਰਿਹਾ ਇੱਥੇ, ਕੰਟੀਨਿਊਸ ਮਿਹਨਤ ਕਰ ਰਿਹਾ। 5000 ਮੀਟਰ ਪਹਿਲਾਂ ਕਰਦਾ ਸੀ, 1500, 800, 400, ਸਾਰੀਆਂ ਰੇਸਾਂ, ਜੰਪ, ਹਰਡਲ ਸਾਰੀਆਂ ਮੈਂ ਖੇਡਾ ਕਰ।
ਮਤਲਬ ਇਸ ਉਮਰ ਦੇ ਵਿੱਚ ਹਰਡਲ ਵਗੈਰਾ ਜਾਂ ਜੰਪ ਵਗੈਰਾ ਸਾਰਾ ਕੁਝ?
ਹੁਣ ਛੱਡਿਆ ਮੈਂ ਪਿਛਲੇ ਸਾਲ, ਬਾਕੀ 80 ਤੋਂ ਉੱਪਰ ਮੈਂ 80 ਤੱਕ ਕਰਦਾ ਰਿਹਾ, ਸਾਰੇ ਸਾਰੇ ਸਭ ਕੁਝ ਕਰਦਾ ਰਿਹਾ। ਹੁਣ ਮੈਂ ਘੱਟ ਕਰਦਾ, ਹੁਣ ਤਾਂ ਮੈਂ 200 ਜਾਂ 800 800 ਲਾਉਣਾ ਜ਼ਿਆਦਾਤਰ। ਉਹ ਕਰਨੇ ਨੂੰ ਮੈਂ ਛੋਟੀਆਂ ਰੇਸਾਂ ਕਰ ਰਿਹਾ, ਛੱਡ ਦਿੱਤਾ ਮੈਂ। ਇਹ ਹੁਣ ਤੁਸੀਂ ਦੇਖ ਲਓ ਕਿ ਉਹਦਾ
ਅੱਛਾ, ਘਰ ਦੇ ਵਿੱਚ ਜਿਸ ਤਰ੍ਹਾਂ ਤੁਹਾਡੇ ਮੂਹਰੇ ਬੱਚੇ ਹੋਣੇ ਆ ਜਾਂ ਪਰਿਵਾਰ ਹੋਣਾ, ਉਹਨਾਂ ਨੇ ਨਹੀਂ ਮਨਾ ਕੀਤਾ ਵੀ ਇਸ ਉਮਰ ਦੇ ਵਿੱਚ ਕੋਈ ਹੱਡ ਗੋਡਾ ਟੁੱਟ ਜੂ, ਕੋਈ ਸੱਟ ਫੇਟ ਲੱਗ ਜੂ?
ਉਹ ਤਾਂ ਖੈਰ ਨਹੀਂ ਕਰ ਉਹ ਕਹਿੰਦਾ ਕੋਈ ਵੀ, ਪਰ ਇਹ ਆ ਕਿ ਉਹਦੇ ਨਾਲ ਇਹ ਵੀ ਗੱਲ ਹੈ, ਆਦਮੀ ਨੂੰ ਇਹ ਇਕੱਲਾ ਦੌੜਾਂ ਹੀ ਨਹੀਂ ਹੈ, ਨਾਲ ਖਾਣ ਨੂੰ ਵੀ ਮਿਲਣਾ ਚਾਹੀਦਾ ਘਰੋਂ।
ਡਾਈਟ ਜ਼ਰੂਰੀ ਆ, ਡਾਈਟ।
ਘਰੋਂ ਉਹ ਘਰ ਵਾਲੀ ਜਿਹੜੀ ਆ, ਉਹ ਸਬਜ਼ੀ ਬਣਾਉਂਦੀ ਹੈ, ਮੇਨ ਚੀਜ਼ ਤਾਂ ਸਬਜ਼ੀ ਹੈ।
ਉਹ ਬਣਾਉਂਦੀ ਆ ਜਿਹੜਾ ਉਹ ਮੈਂ ਲਿਆਉਣਾ, ਉਹ ਬਣਾਉਂਦੀ ਆ, ਉਹ ਖਾ ਕੇ ਹੀ ਇਹ ਚੱਲ ਰਿਹਾ, ਬਾਹਰ ਤਾਂ ਮੈਂ ਨਹੀਂ ਖਾਂਦਾ।
ਤੁਸੀਂ ਬਾਪੂ ਜੀ ਮਾਈਂਡ ਸੈੱਟ ਕਿਵੇਂ ਕੀਤਾ ਆਪਣਾ ਵੀ ਹਾਂ ਮੈਂ ਆਹ ਕਰ ਸਕਦਾ, ਮੈਂ ਕਰੂੰਗਾ? ਕਿਉਂਕਿ ਇਹ ਐਥਲੈਟਿਕਸ ਇੱਕ ਇੱਦਾਂ ਦੀ ਗੇਮ ਆ ਜਿਹਦੇ ਵਿੱਚ ਹਰ ਰੋਜ਼ ਪ੍ਰੈਕਟਿਸ ਦੀ ਲੋੜ ਪੈਂਦੀ ਹੈ। ਇੱਕ ਦਿਨ ਪ੍ਰੈਕਟਿਸ ਨਾ ਕਰੋ ਤਾਂ ਕੰਮ ਮੱਠਾ ਪੈ ਜਾਂਦਾ।
ਕੰਟੀਨਿਊਸਲੀ ਮੈਂ ਕਰਦਾ ਬਿਲਕੁਲ, ਕੋਈ ਵੀ ਦਿਨ ਛੁੱਟੀ ਵੀ ਹੁੰਦੀ, ਕਹਿੰਦੇ ਐਤਵਾਰ ਨੂੰ, ਮੈਂ ਐਤਵਾਰ ਨੂੰ ਵੀ ਕਰਦਾ ਜ਼ਰੂਰ ਜਾਣਾ, ਭਾਵੇਂ ਘੱਟ ਕਰਾਂ, ਕਰਦਾ ਜ਼ਰੂਰ ਹੈ ਮੈਂ। ਉਹਦਾ ਨਤੀਜਾ ਇਹ ਹੈ ਕਿ ਹੁਣ ਤਾਈਂ ਸਰੀਰ ਚੱਲ ਰਿਹਾ।
ਜਿਸ ਤਰ੍ਹਾਂ ਬਜ਼ੁਰਗ ਅਵਸਥਾ ਦੇ ਵਿੱਚ ਕਈਆਂ ਨੂੰ ਰੋਗ ਲੱਗ ਜਾਂਦਾ ਜਾਂ ਕੋਈ ਨਾ ਕੋਈ ਸਮੱਸਿਆ ਆ ਜਾਂਦੀ, ਤੁਸੀਂ ਕਿਸ ਤਰ੍ਹਾਂ ਆਪਣੇ ਸਰੀਰ ਫਿੱਟ ਹੋ ਪੂਰੇ?
ਰੋਗ ਨਹੀਂ, ਰੋਗ ਦੇਖੋ ਰੋਗ ਲੱਗਦੇ ਆ। ਮੈਨੂੰ 75 ਤੇ ਬਾਅਦ ਕਹਿੰਦੇ ਸੀ ਜੀ, ਮੈਂ ਕਿਹਾ ਕਮਰ ਦਰਦ ਲੰਬੇ ਆਦਮੀ ਨੂੰ ਕੁਛ ਪਰੇਸ਼ਾਨੀ ਹੁੰਦੀ ਹੈ। ਉਹ ਕਹਿੰਦੇ ਜੀ ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਲੈਟਰਨ ਚਿਕਨਾਈ ਜਿਹੜੀ ਨਿਕਲਦੀ ਆ ਉਹ ਇਸ ਕਰਕੇ ਜੰਮ ਜਾਂਦੀ ਆ, ਉਹ ਹੋ ਜਾਂਦਾ। ਅਤੇ ਮੈਂ 4 ਕੁ ਮਹੀਨੇ ਦਵਾ ਖਾਧੀ, ਮੈਂ ਛੱਡਤੀ। ਮੈਂ ਕਿਹਾ ਕੁਛ ਨਹੀਂ, 75 ਅਤੇ 80 ਤੱਕ ਤਾਂ ਮੈਨੂੰ ਕੋਈ ਫਰਕ ਨਹੀਂ ਪਿਆ। ਹੁਣ ਮੈਨੂੰ ਹੁਣ ਆ ਕੇ 85 ਤੋਂ ਬਾਅਦ ਥੋੜ੍ਹਾ ਫਰਕ ਲੱਗਦਾ। 80 ਤੋਂ ਬਾਅਦ ਪੈਰਾਂ 'ਚ ਜਲਣ ਹੋਣ ਲੱਗ ਪਈ, ਉਹ ਹਟਦੀ ਨਹੀਂ ਹੈਗੀ, ਘੱਟ ਜਾਂਦੀ ਆ, ਹਟਦੀ ਨਹੀਂ ਹੈਗੀ। ਅਤੇ ਉਹ ਖਾਣ ਪੀਣ ਦਾ ਮੇਨ ਚੀਜ਼ ਤਾਂ ਡਾਈਜੇਸ਼ਨ ਹੈ, ਸਭ ਕੁਝ ਜੋ ਹੈ ਇਹਦੇ ਉੱਤੇ ਡਿਪੈਂਡ ਕਰਦਾ।
ਇੱਕ ਮੰਨਦੇ ਹੋ ਕਿ ਜਿਹੜਾ ਰੋਗ ਉਹ ਤਾਂ ਲੱਗਣਾ, ਜਿਹਨੇ ਜਿਸ ਮੌਕੇ ਤੇ ਆ ਕੇ ਲੱਗਣਾ ਉਹ ਤਾਂ ਲੱਗਣਾ ਹੀ ਲੱਗਣਾ ਆ, ਆਪਾਂ ਉਹਨੂੰ ਰੋਕ ਤਾਂ ਸਕਦੇ ਨਹੀਂ ਹੈਗੇ ਆ, ਪਰ ਆਪਾਂ ਪ੍ਰੈਕਟਿਸ ਨਾ ਛੱਡੀਏ ਬੈਟਰ ਹੈ ਜੀ।
ਹਾਂ ਬਿਲਕੁਲ, ਮੈਂ ਕਹਿੰਦਾ ਕਰਦੇ ਰਹੋ, ਕੁਛ ਨਾ ਕੁਛ ਕਰਦੇ ਰਹੋ ਅਤੇ ਸਰੀਰ ਚੱਲਦਾ ਰਹੂਗਾ। ਮੇਰੇ ਨਾਲ ਬਾਬਾ ਸੀ ਮੇਰਾ, 2002 'ਚ ਸਾਡਾ ਚਾਈਨਾ ਜਾਣ ਦਾ ਨੰਬਰ 2 ਆਇਆ ਸੀ, 21 ਸਾਲ ਵੱਡਾ ਸੀ ਉਹ, ਮਤਲਬ 2019 ਦੇ ਜਨਮ ਸੀ, BSc ਸੀ ਲਾਹੌਰ ਤੋਂ। ਉਹ 2019 'ਚ ਮਰਿਆ। ਉਹਨੂੰ 96 ਸਾਲ ਦੀ ਉਮਰ 'ਚ ਲਾਸਟ ਮੈਂ ਮਿਲਿਆ ਮੈਨੂੰ। ਅਤੇ ਮੈਂ ਕਿਹਾ ਕੀ ਖਾਣਾ? ਕਹਿੰਦਾ ਸਭ ਕੁਛ। ਮੈਂ ਕਿਹਾ ਕੀ ਕਰਦਾ? ਕਹਿੰਦਾ 3B ਬਣਦਾ, 3.75 ਕਿਲੋਮੀਟਰ ਗੁਰਦੁਆਰਾ ਸਾਹਿਬ ਦਾ ਚੱਕਰ ਮਾਰਦਾ ਮੈਂ ਉੱਠ ਕੇ ਸਵੇਰ ਨੂੰ। ਇਹ ਹੁਣ ਤੁਸੀਂ ਦੇਖ ਲਓ ਕਿ 96 ਸਾਲ ਦਾ ਆਦਮੀ ਬਰਾਬਰ 90 ਸਾਲ ਦੀ ਉਮਰ 'ਚ ਵੀ ਉੱਥੇ ਦੌੜ ਕੇ ਆਇਆ ਸੀਗਾ ਉਹ, ਚੰਡੀਗੜ੍ਹ ਜਿਹੜੀ ਹੋਈਆਂ ਸੀ।
ਅੱਛਾ ਬਾਪੂ ਜੀ, ਨੌਜਵਾਨਾਂ ਨਾਲ ਵੀ ਕਦੇ ਪੇਚਾ ਫਸਿਆ ਕਿਸੇ ਗੱਲ ਪਿੱਛੇ?
ਫਸਦਾ ਰਹਿੰਦਾ, ਨੌਜਵਾਨ ਤਾਂ ਢਿੱਲੇ ਆ, ਉਹ ਚੀਜ਼ ਹਰੇਕ ਆਦਮੀ ਮਿਹਨਤ ਨਹੀਂ ਕਰਦਾ। ਹੁਣ ਮਤਲਬ ਹੈ, ਨਹੀਂ ਤਾਂ ਮੈਂ ਪਹਿਲਾਂ ਤਾਂ ਪੰਗਾ ਲੈ ਲੈਂਦਾ ਸਾਂ, ਹੁਣ ਇਸ ਉਮਰ 'ਤੇ ਆ ਕੇ ਤਾਂ ਮਤਲਬ ਮੈਂ 70 ਵਾਲਿਆਂ ਦੇ ਆਸ-ਪਾਸ ਸਮਝ ਲਓ ਕਿ ਦੌੜਦਾ।
ਨੌਜਵਾਨ ਤਾਂ ਫਿਰ ਉਹਨੂੰ ਕਹਿ ਸਕਦੇ ਤੁਸੀਂ ਮਿਹਨਤ ਕਰਦੇ ਹੋ ਡੇਲੀ ਤਾਂ ਤੁਸੀਂ ਨੌਜਵਾਨ ਹੋ, ਚਾਹੇ ਕੋਈ ਬੰਦਾ ਉਮਰ 'ਚ ਘੱਟ ਆ ਜੇ ਉਹ ਮਿਹਨਤ ਨਹੀਂ ਕਰਦਾ ਤਾਂ ਉਹ ਨੌਜਵਾਨ ਹੀ ਨਹੀਂ ਹੈਗਾ।
ਮੈਂ ਕਹਿੰਦਾ ਮੇਰੀ ਉਮਰ ਦੇ ਤਾਂ ਐਂ ਸਾਰੇ ਕੁੱਬੇ ਹੋ ਕੇ ਤੁਰਦੇ, ਕੋਈ ਦਿਖਾ ਦਿਓ ਤੁਸੀਂ ਸਿੱਧਾ ਚੱਲਦਾ ਹੋਵੇ ਤਾਂ। ਜ਼ਿਆਦਾਤਰ ਇੱਦਾਂ ਇਹੀ ਹਾਲ ਹੈ ਅਤੇ ਉਹ ਨਹੀਂ ਇਹੀ ਹਾਲ ਹੋਣਾ ਸੀਗਾ, ਕਰਦੇ ਹਾਂ ਤਾਂ ਇਸ ਕਰਕੇ ਸਿਹਤ ਬਣੀ ਹੋਈ ਆ।
ਹੋਰ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਜੇ ਐਥਲੈਟਿਕਸ ਤੁਸੀਂ ਕਰ ਸਕਦੇ ਹੋ ਤਾਂ ਨੌਜਵਾਨ ਹਰ ਵਰਗ ਦਾ ਬੰਦਾ ਕਰ ਸਕਦਾ।
ਬਿਲਕੁਲ ਕਰ ਸਕਦਾ, ਲੇਕਿਨ ਇੱਕ ਆਦਮੀ ਦੀਆਂ ਮਜਬੂਰੀਆਂ ਹੁੰਦੀਆਂ ਨਾ, ਉਹ ਆਦਮੀ ਹਰੇਕ ਆਦਮੀ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਘਰ ਦੀ ਪਰੇਸ਼ਾਨੀ ਹੁੰਦੀ ਆ। ਇਹ ਘਰ ਦੇ ਵਿੱਚ ਟਾਈਮ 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 ਖਾਣਾ ਔਰ ਹਰੇਕ ਚੀਜ਼ ਦਾ ਟਾਈਮ ਨਿਯਮ ਬਣਨਾ ਚਾਹੀਦਾ। ਇੱਕ ਤਾਂ ਸਵੇਰ ਨੂੰ ਉੱਠ ਕੇ ਪੇਟ ਸਾਫ਼ ਹੋਣਾ ਚਾਹੀਦਾ ਆਦਮੀ ਨੂੰ, ਬਹੁਤ ਜ਼ਰੂਰੀ ਹੈ ਉਹ। ਮੈਂ ਤਾਂ ਜ਼ਿਆਦਾਤਰ ਸਬਜ਼ੀਆਂ ਹੀ ਖਾਂਦਾ, ਹੋਰ ਮੈਂ ਦਾਲਾਂ ਦੂਲਾਂ ਬਹੁਤ ਘੱਟ ਖਾਂਦਾ।
ਤੇ ਇਸ ਕਰਕੇ ਪੇਟ ਦਾ ਧਿਆਨ ਹਮੇਸ਼ਾ ਰੱਖਣਾ ਪੈਂਦਾ, ਮੈਨੂੰ ਕੀ ਸੂਟ ਕਰਦਾ, ਮੌਸਮ ਦੇ ਹਿਸਾਬ ਨਾਲ ਅਸੀਂ ਚੇਂਜ ਕਰਨਾ। ਹਰ ਵੇਲੇ ਅਸੀਂ ਇੱਕ ਚੀਜ਼ ਨਹੀਂ ਖਾ ਸਕਦੇ, ਉਹਨੂੰ ਚੇਂਜ ਕਰਨਾ ਪੈਂਦਾ। ਇਹ ਬੋਡੀ ਨੂੰ ਦੇਖ ਕੇ ਇਸ ਵੇਲੇ ਬੋਡੀ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਆਦਮੀ ਜਿਹੜਾ ਖਾਂਦਾ ਉਹਨੂੰ ਹੀ ਪਤਾ ਹੈ, ਦੂਜਾ ਆਦਮੀ ਨਹੀਂ ਦੱਸ ਸਕਦਾ। ਇਸ ਕਰਕੇ ਬਹੁਤ ਧਿਆਨ ਹੈ ਹਰੇਕ ਆਦਮੀ ਨੂੰ, ਇਹ ਜੇ ਕੁਛ ਕਰਨਾ ਕਿਸੇ ਨੇ, ਕਰਦੇ ਰਹੋ।
ਜੀ। ਸੋ ਇਹ ਸਾਡੇ ਨਾਲ ਜਿਹੜੇ ਆ ਅੰਕਲ ਜੀ ਮੌਜੂਦ ਸੀਗੇ, ਗੱਲਬਾਤ ਕੀਤੀ, ਐਥਲੈਟਿਕਸ ਕਰਦੇ ਨੇ, ਐਥਲੀਟ ਨੇ। ਸੋ ਹੋਰ ਵੀ ਸਟੋਰੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਫਿਲਹਾਲ ਮੈਨੂੰ ਜਾਣੀ ਕਿ ਅਮਨਦੀਪ ਸਿੰਘ ਗੜੀ ਨੂੰ ਦਿਓ ਇਜਾਜ਼ਤ।